ਪੈਰਾਂ ਨੂੰ ਹੱਥ ਲਾਏਗਾ ਮੇਰੇ ਔਰ ਲਵਾ ਕੇ ਛੱਡੂੰਗੀ, ਸਮਝ ਆਈ ਆ?
ਜੋ ਤੂੰ ਕਰਨਾ ਕਰ ਲਾ, ਤੇਰਾ ਹੁਣ ਇੱਟ ਦਾ ਜਵਾਬ ਪੱਥਰ ਨਾਲ ਦਊਂ, ਤੇਰਾ ਮੂੰਹ ਐਸਾ ਕੁੱਟੂ ਨਾ, ਐਸਾ ਤੇਰਾ ਮੂੰਹ ਰੰਗੂ, ਤੂੰ ਯਾਦ ਕਰੇਂਗੀ। ਪਾਟ ਗਿਆ ਜ਼ਿਆਦਾ, ਅੰਦਰੋਂ ਗਿਆ ਸੜ, ਤੇ ਫਿਰ ਤੂੰ ਕਰਾਤਾ ਕੇਸ ਜੀ ਮੇਰੇ ਜਲਨ ਹੋ ਰਹੀ ਹੈ। ਤੇਰੇ ਬਾਮ ਲਾਉਂ ਮੈਂ, ਲਾਉਂ ਤੇਰੇ ਪੌੜੀਏ ਜਲਨ ਤੇ ਲਾਉਂ ਤੇਰੇ। ਜਿੱਦਣ ਮੈਂ ਤੇਰੇ ਮਰਨ ਤੋਂ ਦਿੱਤਾ ਜੰਗਲਾਂ ਚੜਾਈਆਂ, ਫਿਰ ਇੰਨਾ ਚੱਪਾ ਦੇ ਕੇ ਫਿਰ ਮੈਂ ਪਾਤਾ ਜਾਣਦੀ ਏ ਕਿਵੇਂ ਲੈਣੀ ਕਿਵੇਂ ਆ ਤੂੰ ਮੈਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Manjit kaur ਅਤੇ Sukh ratia ਦਾ ਮੁੱਦਾ ਕਾਫੀ ਭਖਿਆ ਹੋਇਆ ਹੈ, ਜਿਸ ਨੂੰ ਲੈ ਕੇ ਦੋਸਤੋ ਇਹਨਾਂ ਨੇ ਇੱਕ ਦੂਜੇ ਨੂੰ ਕਾਫੀ ਰਿਪਲਾਈ ਕੀਤੇ। ਤੇ ਦੋਸਤੋ, ਹੁਣ ਫੇਰ Sukh ratia ਦੇ ਯਾਰ ਦੀ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ Viral ਹੋ ਰਹੀ ਹੈ ਇੱਕ ਕੁੜੀ ਦੇ ਨਾਲ, ਜਿਸ ਨੂੰ ਦੋਸਤੋ ਟਰੋਲ ਕਰ ਰਹੀ ਹੈ Manjit kaur. ਅਤੇ Manjit kaur ਨੇ ਅੱਜ ਫੇਰ ਇੱਕ ਲਾਈਵ ਪਾਇਆ ਸੀ, ਜਿਸ ਤੋਂ ਬਾਅਦ ਉਸ ਦਾ ਵਿਵਾਦ ਫੇਰ ਕਾਫੀ ਭਖਿਆ ਹੋਇਆ ਹੈ ਤੇ ਇਹਨਾਂ ਦੇ ਮੁੱਦੇ ਤਾਂ ਐਵੇਂ ਹੀ ਚੱਲਦੇ ਰਹਿਣਗੇ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਹੈ ਇਹਨਾਂ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤਾਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।